ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਦੀ ਰਾਤ ਨੂੰ ਸ਼ੁਰੂ ਹੋਇਆ ਸਿੱਖ ਕਤਲੇਆਮ ਦਾ ਅੰਨ੍ਹਾ ਜ਼ੁਲਮ ਪੂਰੇ ਇੱਕ ਹਫ਼ਤੇ ਤੱਕ ਚੱਲਿਆ। ਜੂਨ ਉੱਨੀ ਸੌ ਚੁਰਾਸੀ ਤੇ ਫਿਰ ਨਵੰਬਰ ਉੱਨੀ ਸੌ ਚੁਰਾਸੀ 'ਚ ਕਾਂਗਰਸ ਨੇ ਬੇਕਸੂਰ ਸਿੱਖਾਂ ਨਾਲ ਉਹ ਕੀਤਾ ਜੋ ਕਿਸੇ ਨੇ ਕਦੇ ਸੋਚਿਆ ਵੀ ਨਹੀਂ ਸੀ। ਕੇਂਦਰ ਦੀ ਕਾਂਗਰਸ ਸਰਕਾਰ ਦੀ ਅਗਵਾਈ ਵਿੱਚ ਨਿਰਦੋਸ਼ ਸਿੱਖ ਬੀਬੀਆਂ ਨੂੰ ਬੇਪਤ ਕੀਤਾ ਗਿਆ। ਸਿੱਖ ਨੌਜਵਾਨ, ਬੱਚਿਆਂ ਤੇ ਬਜ਼ੁਰਗਾਂ ਦੇ ਜਿਉਂਦਿਆਂ ਦੇ ਗਲਾਂ 'ਚ ਟਾਇਰ ਪਾ ਕੇ ਸਾੜਿਆ ਅਤੇ ਉਹਨਾਂ ਦੇ ਅਣਮਨੁੱਖੀ ਕਤਲ ਕਰਕੇ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ।
बहुत हमने दुख देखे, तो हमें अब कहते कि भूल जाओ चौरासी, हम कैसे भूलेंगे?
भाई मेरा मेरे से बड़ा था, अठारह साल का, उसको जिंदा तड़पते हुए देखा है मैंने।
ਪੂਰੀ ਦਿੱਲੀ 'ਚੋਂ ਸਿੱਖ ਮਰਦਾਂ ਨੂੰ ਕਤਲ ਕਰਕੇ ਔਰਤਾਂ ਨੂੰ ਸਾਰੀ ਜ਼ਿੰਦਗੀ ਦੀ ਬੇਇੰਤਹਾ ਪੀੜਾ 'ਚ ਜਿਉਣ ਲਈ ਛੱਡ ਦਿੱਤਾ। ਅੱਜ ਵੀ ਦਿੱਲੀ ਦੀ ਵਿਧਵਾ ਕਲੋਨੀ ਇਸ ਕਤਲੇਆਮ ਦੇ ਵੈਣ ਪਾ ਰਹੀ ਹੈ। ਨਵੰਬਰ ਉੱਨੀ ਸੌ ਚੁਰਾਸੀ ਦੇ ਪਹਿਲੇ ਹਫ਼ਤੇ ਚੱਲੇ ਇਸ ਘਿਨਾਉਣੇ ਤੇ ਨਫ਼ਰਤੀ ਕਤਲੇਆਮ ਨੂੰ ਸਿੱਖ ਕੌਮ ਕਦੇ ਭੁਲਾ ਨਹੀਂ ਸਕਦੀ।